ਪੂਰਾ ਫੁੱਲ ਤੇਜ਼ ਮੀਂਹ ਪੈ ਰਿਹਾ ਜੀ ਪਿੰਡ ਹੀਰੋਂ ਕਲਾਂ ਦੇ ਵਿੱਚ। ਤੇ ਕਿੱਥੇ ਮੀਂਹ ਪੈ ਰਿਹਾ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੇ ਉਹ ਆਪਣੀਆਂ ਆਪਣੇ ਵੇ ਨਿੱਕੀਆਂ ਜਿਹੀਆਂ ਦੋ ਕੱਟੀਆਂ ਨੇ, ਉਹ ਬਾਹਰੇ ਬੰਨ੍ਹ ਰੱਖੀਆਂ ਨੇ ਮੀਂਹ ਦੇ ਵਿੱਚ। ਤੇ ਪਾਣੀ ਪਾਣੀ ਜਲੋ ਜਲ ਕਰਤਾ ਭਗਵਾਨ ਨੇ। ਤੇ ਜਿਹੜੇ ਪਾਣੀ ਬਿਨਾਂ ਤਰਸੇ ਪਏ ਸੀਗੇ, ਤੇ ਉਹ ਦੇਖੋ ਕਿੰਨਾ ਪਾਣੀ ਜਾ ਰਿਹਾ ਵਿਹੜੇ ਵਿੱਚ ਦੀ। ਆਹ ਦੇਖੋ ਜੀ, ਪੰਤਾਲੇ ਭਰ ਭਰ ਆਉਂਦੇ ਨੇ। ਦੇਖੋ, ਪੂਰੀ ਸੋਹਣੀ ਬਾਰਿਸ਼ ਹੋ ਰਹੀ ਹੈ, ਕਿਉਂਕਿ ਸਾਡੇ ਲਵੇ ਨੇ ਜਿਹੜਾ ਸਾਡਾ ਘਰ ਹੈ ਨਾ, ਇਹ ਪਹਿਲਾਂ ਵਾਲੇ ਟਾਈਪ ਕੱਚਾ ਟਾਈਪ ਹੀ ਘਰ ਹੈਗਾ ਸਾਡਾ। ਤੇ ਸਾਹਮਣੇ ਕੱਚਾ ਵਿਹੜਾ ਸਾਰਾ ਜਿੰਨਾ ਹੈਗਾ। ਤੇ ਆਹ ਦਰਖਤ ਦੇਖੋ ਆਲੇ ਦੁਆਲੇ ਕਿੰਨੇ ਨੇਗੇ। ਤੇ ਉਹ ਸਾਹਮਣੇ ਇੱਕ ਲਾਇਆ ਹੋਇਆ ਹੈ, ਤੇ ਇੱਕ ਇੱਥੇ ਛੋਟਾ ਜਿਹਾ ਹਜੇ ਡੇਕ 'ਚ ਹੁਣ ਚੱਲੂਗੀ ਉਹ ਪਾਣੀ ਨਾਲ। ਤੇ ਇੱਧਰ ਮਾਂਗਰ ਕਿੰਨੇ ਦਰਖਤ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ, ਸ਼ੇਅਰ ਕਰ ਦਿਓ। ਉਹ ਵੱਡਾ ਗੇਟ ਆ ਗਿਆ, ਉਹ ਚਾਚੇ ਕਾ ਘਰ ਆ ਗਿਆ, ਤੇ ਦੋ ਗੇਟ ਆ ਗਏ, ਵਿਚਾਲੇ ਕੋਈ ਕੰਧ ਨਹੀਂ ਹੈਗੀ। ਤੇ ਆਹ ਦੇਖੋ ਕਿਹਦੇ ਘਰੇ ਐ ਇਕੱਠੇ ਰਹਿੰਦੇ ਨੇ। ਖੁਸ਼ੀਏ, ਖੁਸ਼ੀ, ਉਰੇ ਆ ਭੱਜ ਕੇ, ਉਰੇ ਆ ਭੱਜ ਕੇ, ਭੱਜ ਕੇ ਆ ਜਾ। ਆ ਦੇਖਿਆ, ਸਾਡਾ ਇੰਨਾ ਇੱਕ ਹੈ ਘਰ ਦੇ ਵਿੱਚ, ਦੋ ਗੇਟ ਨੇ, ਕੋਈ ਕੰਧ ਨਹੀਂ ਹੈਗੀ, ਜਵਾਕ ਐਂ ਇਕੱਠੇ ਖੇਡਦੇ ਨੇ। ਦੇਖੋ ਜੀ, ਇੰਨਾ ਮੀਂਹ ਪੈ ਰਿਹਾ ਹੈ। ਕਿਹੜੇ ਕਿੱਥੇ ਕਿੱਥੇ ਮੀਂਹ ਪੈ ਰਿਹਾ ਹੈ, ਸ਼ੇਅਰ ਜ਼ਰੂਰ ਕਰ ਦਿਓ। ਇੱਧਰ ਮਾਂਗਰ ਵੀ ਉਹ ਆ ਗਈ ਖੁਸ਼ੀ, ਉਹ ਭੱਜ ਗਈ, ਆ ਜਾ। ਧਰ ਦੇ ਇੱਥੇ। ਆਹ ਕਮਰਾ ਇੱਕ, ਆਹ ਕਮਰਾ ਹੈ। ਤੇ ਇੱਧਰ ਦੇਖੋ, ਆਹ ਸਾਡਾ ਥਾਂ ਹੈ, ਆਹ ਨਾਲ ਜਾਂਦਾ ਨਾਲ, ਨਾਲੇ ਦੇ ਨਾਲ ਨਾਲ ਉਹ ਉੱਥੇ ਤੱਕ ਸਾਡਾ ਥਾਂ ਆ। ਦਰਖਤ ਹੀ ਦਰਖਤ ਲਾਏ ਹੋਏ ਨੇ। ਜਿਹੜਾ ਕਹਿੰਦੇ ਨਾ ਅਗਲਾ ਦਰਖਤ ਨਹੀਂ ਲਾਉਂਦੇ, ਆ ਦੇਖੋ ਦਰਖਤ ਕਿੰਨੇ ਲਾਏ ਨੇ। ਦੇਖੋ ਜੀ, ਉਹ ਬੇਲਾਂ ਲੱਗੀਆਂ ਹੋਈਆਂ ਨੇ, ਕੱਦੂ, ਅੱਲਾਂ। ਦੇਖੋ, ਉਹ ਸਾਡੇ ਸਬਜ਼ੀ ਲੱਗੀ ਹੋਈ ਹੈ ਸਾਰੀ ਜਿੰਨੀ ਲੱਗੀ ਹੋਈ ਹੈ ਘਰ ਦੇ ਵਿੱਚ। ਬੇਲਾਂ ਵੀ ਤਾਹਾਂ ਟੰਬੇ ਬੰਨ੍ਹ ਕੇ ਲਾਈਆਂ ਹੋਈਆਂ ਨੇਗੀਆਂ। ਤੇ ਇੱਕ ਆ ਗਿਆ ਮੂਹਰੇ ਗਮਾਰਾ ਗਮੂਰਾ, ਭਰਿੰਡੀਆਂ ਉੱਧਰ ਹੀ ਨੇ ਸਾਰਾ ਕੁਛ। ਤੇ ਇਹ ਸਾਡਾ ਉਹ ਕੰਧ ਜਾਂਦੀ ਆ, ਉਹ ਖੂੰਜੇ ਤੱਕ ਸਾਡਾ ਥਾਂ। ਇੱਧਰ ਸਾਡੇ ਦਰਖਤ ਲਾਏ ਹੋਏ ਨੇ ਸਾਰੇ। ਆ ਦੇਖੋ ਕਿੰਨੇ ਸੋਹਣੇ ਦਰਖਤ ਲੱਗੇ ਹੋਏ ਨੇ, ਦੇਖੋ ਜੀ। ਤੇ ਉਹ ਵੱਡੀਆਂ ਕੋਠੀਆਂ ਵਾਲਿਆਂ ਦੇ ਘਰ ਆ ਗਏ ਆ। ਇੱਧਰ ਨਾਲਾ, ਨਾਲੇ ਤੋਂ ਉਰਾਂ ਉਰਾਂ ਆਪਣੀ ਜਗ੍ਹਾ, ਦਰਖਤ ਆਪਣੀ ਜਗ੍ਹਾ ਦੇ ਉੱਤੇ ਵਿੱਚ ਨੇ ਸਾਰੇ। ਆਹ ਨਿੰਮ ਸਾਡਾ ਖਰਾਬ ਹੋ ਗਿਆ ਸੀਗਾ, ਬਾਬੇ ਨਾਨਕ ਦੀ ਕਿਰਪਾ ਨਾਲ ਤਾਹਾਂ ਤੋਂ ਸੁੱਕ ਗਿਆ, ਥੱਲੋਂ ਫੁੱਟਣ ਲੱਗ ਗਿਆ ਸਾਰਾ। ਇੱਕ ਇਹਦੇ ਛੋਟਾ ਜਿਹਾ ਨਾਲ ਹੋਰ ਲਾਤਾ, ਉਹ ਸਾਹਮਣੇ ਦੀਂਹਦਾ ਜਿਹੜਾ, ਆਹ ਲਾਤਾ ਉਹਦਾ ਬੂਟਾ ਆਪਣਾ ਕੀ ਹੁੰਦੇ ਨੇਗੇ, ਆਹ ਛੋਟੇ ਜਿਹੇ ਨਿੰਬੂਆਂ ਦਾ। ਇੱਕ ਆਹ ਚੱਲਿਆ ਨਹੀਂ ਹੈਗਾ। ਦਰਖਤਾਂ ਦੇ ਅਸੀਂ ਬਹੁਤ ਸ਼ੌਕੀਨ ਆਂਗੇ, ਤਾਂ ਕਰਕੇ ਅਸੀਂ ਆਪਦੇ ਘਰ ਦੇ ਲਵੇ ਦਰਖਤ ਹੀ ਦਰਖਤ ਰੱਖਦੇ ਹਾਂ।
ਆਹ ਘਰ ਹੈ ਛੋਟਾ ਜਿਹਾ, ਇੱਕ ਆਹ ਕਮਰਾ ਹੈ, ਇੱਕ ਆਹ ਕਮਰਾ ਹੈ ਤੇ ਆਹ ਪੌੜੀਆਂ ਚੜ੍ਹਦੀਆਂ ਨੇ, ਤਾਹਾਂ ਤੋਂ ਕੱਚਾ। ਆਹ ਸਾਡੀ ਰਸੋਈ ਹੈ ਖੁੱਲ੍ਹੀ ਖੁੱਲ੍ਹੀ, ਇੱਕ ਆਹ ਕਮਰਾ, ਇਹਦਾ ਸੀਸਾ ਫੁੱਟ ਗਿਆ। ਆਹ ਸਾਡਾ ਇੱਧਰੋਂ ਵਿਹੜਾ ਹੈ ਤੇ ਦੇਖੋ ਉਹ ਨਿੱਕੀਆਂ ਨਿੱਕੀਆਂ ਕੱਟੀਆਂ ਨੇ ਦੋ। ਆਹ ਬਰਾਂਡਾ ਤੂੜੀ ਵਾਲਾ, ਉਹ ਉੱਥੇ ਖੜ੍ਹਦੇ ਨੇ, ਉਹ ਜਵਾਕ ਫਿਰਦੇ ਨੇ। ਸ਼ੇਅਰ ਕਰ ਦਿਓ ਜੀ। ਮੈਂ ਤੁਹਾਡਾ Desi Jatt, ਮੈਂ ਪਾਉਣਾ ਹੁੰਦਾ ਜਿਹੜੀਆਂ ਵੀਡੀਓ ਦੇ ਤੇ ਪਾਉਣਾ ਗਾ ਤੇ ਆਪਾਂ ਇੱਕ ਗਰੀਬ ਘਰੋਂ ਹੀ ਆ। ਸ਼ੇਅਰ ਕਰਦਿਆ ਕਰੋ, ਸਾਰੇ ਦੋਸਤਾਂ ਨੂੰ ਬੇਨਤੀ ਹੈ ਜੀ, ਫੋਲੋ ਕਰ ਲਿਆ ਕਰੋ। ਸਤਿ ਸ੍ਰੀ ਅਕਾਲ ਜੀ ਤੇ ਸਤਿ ਸ੍ਰੀ ਅਕਾਲ ਵੀਰੇ। ਤੇ ਆਹ ਦੇਖੋ, ਆ ਜਾਓ ਬੱਚਿਓ। ਸਾਡੇ ਘਰ 'ਚ ਕੋਈ ਕੰਧ ਨਹੀਂ ਹੈਗੀ, ਉਹ ਉੱਥੋਂ ਲੈ ਕੇ ਧੁਰ ਤੱਕ, ਤੇ ਅਸੀਂ ਇਕੱਠੇ ਰਹਿੰਦੇ ਹਾਂ। ਚਾਚੇ ਕਾ ਘਰ ਉੱਧਰ ਗੇਟ ਹੈ ਤੇ ਉਹ ਬੀਹੀ ਰੱਖੀ ਹੈ ਵਿਚਾਲੇ, ਉਹ ਸਾਡਾ ਗੇਟ ਹੈ ਸਾਹਮਣੇ ਰੱਖਿਆ ਹੋਇਆ, ਦੋ ਗੇਟ ਨੇ ਇਹਦੇ। ਉਹਦੇ ਉਹਨਾਂ ਦੇ ਬੱਚੇ ਕਿਵੇਂ ਪਾਣੀ 'ਚ ਖੇਡ ਰਹੇ। ਆ ਜਾਓ, ਆ ਜਾਓ ਗੋਲੂ, ਆਗਮ ਚੀਜੀ ਦੇਊਂਗਾ, ਆ ਜਾਓ। ਆ ਗਿਆ, ਆ ਗਿਆ, ਆ ਗਿਆ ਮੇਰਾ ਪੁੱਤ, ਇਹ ਮੇਰੀ ਭੈਣ ਦਾ ਮੁੰਡਾ ਆ ਗਿਆ, ਆ ਗਿਆ, ਆ ਗਿਆ। ਖੜ ਜਾ ਇੱਥੇ, ਖੜ ਜਾ ਕੈਮਰੇ ਸਾਹਮਣੇ। ਕਿੱਥੋਂ ਆਇਆ? ਮੀਂਹ 'ਚ ਭਿੱਜ ਗਿਆ? ਇੱਥੇ ਬਹਿ ਕੇ, ਇੱਥੇ ਬਹਿ ਜਾ, ਮੀਂਹ 'ਚ ਖੇਡਾਂਗੇ ਆਪਾਂ, ਬਹਿ ਜਾ ਉੱਥੇ ਚੱਪਲਾਂ ਕੱਢ ਕੇ। ਲਓ ਜੀ, ਆ ਗਏ, ਖੁਸ਼ੀ ਆ ਗਈ। ਏ ਬਹਿ ਜਾਓ, ਬਹਿ ਜਾਓ ਇੱਥੇ, ਲੇਟੋ ਪਾਣੀ 'ਚ, ਪਾਣੀ 'ਚ। ਏ ਦੇਖੋ ਜੀ, ਆ ਸਾਡੇ ਬੱਚੇ ਮੌਜ ਮਸਤੀ ਕਰ ਰਹੇ ਨੇ। ਹੁਣ ਕਿੱਥੇ ਕੋਠੀਆਂ ਜਿਹੜੀਆਂ ਭੀੜੀਆਂ ਨੇਗੀਆਂ ਸ਼ਹਿਰਾਂ ਦੇ ਵਿੱਚ, ਕਿੱਥੇ ਉਹ, ਕਿੱਥੇ ਆਹ ਮਾਹੌਲ ਖੁੱਲ੍ਹਾ ਡੁੱਲ੍ਹਾ, ਇਕੱਠੇ ਰਹਿ ਕੇ ਖਾਣਾ। ਤੇ ਸ਼ੇਅਰ ਕਰ ਦਿਓ ਜੀ, ਸਾਰੇ ਦੋਸਤਾਂ ਨੂੰ ਬੇਨਤੀ ਆ। ਤੇ ਆਹ ਸਾਡਾ ਨਿਮਾਣਿਆਂ ਦਾ ਛੋਟਾ ਜਿਹਾ ਘਰ ਆ, ਉਹ ਨਿੱਕੀਆਂ ਨਿੱਕੀਆਂ ਦੋ ਕੱਟੀਆਂ ਨੇ, ਉਹ ਗੇਟ। ਚਲੋ।